ਹਾਂਜੀ, ਆਪਾਂ ਅੱਜ ਲੈ ਕੇ ਆਏ ਹਾਂ ਸਮਰ ਦੇ ਲਈ, ਗਰਮੀ ਦੇ ਲਈ ਬਹੁਤ ਹੀ ਅੱਛਾ ਸੂਟਾਂ ਦਾ ਫੈਬਰਿਕ ਹੁੰਦਾਗਾ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਜੋ ਇਸ ਦੇ ਨਾਲ ਪ੍ਰਿੰਟਡ ਸ਼ਰਟ ਹੈ, ਉਹ ਪ੍ਰਿੰਟਡ ਸ਼ਰਟ ਮਿਲੇਗੀ ਤੁਹਾਨੂੰ ਇੱਕ ਅੱਸੀ ਵੱਡੇ ਪਣੇ ਦੇ ਵਿੱਚ। ਕੈਮਰਿਕ ਕਾਟਨ ਆ, ਪਾਕਿਸਤਾਨੀ ਰਾਮ ਟੈਕਸ ਕਲੈਕਸ਼ਨ ਦੇ ਵਿੱਚ ਇਹ ਐਡ ਹੁੰਦੇ ਨੇ ਸੂਟ। ਵਿਦਆਊਟ ਦੁਪੱਟਾ ਰਹਿਣਗੇ। ਬਾਟਮ ਇਸ ਦੇ ਨਾਲ ਡਿਜ਼ਾਈਨਰ ਰੈਡੀ ਕੀਤੀ ਹੋਈ ਆ, ਪਿੰਟੈਕਸ ਜੋੜ ਲੈਸ ਐਡ ਕੀਤੀ ਹੋਈ ਆ। ਤੁਸੀਂ ਇਸ ਵੀਡੀਓ ਵਿੱਚ ਜੋ ਸੂਟ ਦੇਖ ਰਹੇ ਹੋ, ਉਹਨਾਂ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰਕੇ WhatsApp number mention ਹੈ, ਉਸ ਤੇ ਸੈਂਡ ਕਰਕੇ ਛੇ ਸੌ ਪੰਜਾਹ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਬਹੁਤ ਹੀ ਸੋਹਣੇ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਫੈਬਰਿਕ ਬਹੁਤ ਅੱਛਾ, ਵਿਦਆਊਟ ਦੁਪੱਟਾ ਨੇ, ਛੇ ਸੌ ਪੰਜਾਹ ਚ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਛੇ ਸੌ ਪੰਜਾਹ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਹਾਂਜੀ, ਇਹ ਵਾਲੇ ਸੂਟ ਵੀ ਆਪਣੇ ਕੋਲ ਪੰਜ ਮੀਟਰ ਸੂਟ ਦੀ ਕੱਟ ਮਿਲੇਗੀ। ਲੇਲਨ ਕਾਟਨ ਦੇ ਵਿੱਚ ਇਹ ਸੂਟ ਰਹੇਗਾ, ਸਟਫ ਰਹੇਗਾ। ਸ਼ਰਟ ਤੇ ਜੋ ਥ੍ਰੈਡ ਵਰਕ ਰਹੇਗਾ, ਉਹ ਘੇਰੇ ਤੇ ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਮਿਲੇਗਾ, ਬਾਟਮ ਤੇ ਵੀ ਤੁਹਾਨੂੰ ਇਸ ਦੇ ਨਾਲ ਵਰਕ ਮਿਲੇਗਾ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਸੱਤ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। WhatsApp number ਆਪਣਾ ਮੈਂਸ਼ਨ ਹੁੰਦਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਤੁਸੀਂ ਹੋਰ ਵੀ ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨਰ ਸੂਟ ਦੇਖਣ ਦੇ ਲਈ WhatsApp ਤੇ ਮੈਸੇਜ। ਇਹ ਸੂਟ ਵੀ ਪਿਓਰ ਕੈਮਰਿਕ ਕਾਟਨ ਦੇ ਵਿੱਚ ਸ਼ਰਟ ਰਹੇਗੀ, ਘੇਰੇ ਤੇ ਪੈਚ ਵਰਕ ਦਾ ਪੈਚ ਵਰਕ ਹੋਇਆ ਘੇਰੇ ਤੇ। ਬਾਟਮ ਵੀ ਕੈਮਰਿਕ ਕਾਟਨ ਦੀ ਰਹੇਗੀ, ਬਾਟਮ ਤੇ ਵੀ ਤੁਹਾਨੂੰ ਪੈਚ ਵਰਕ ਮਿਲੇਗਾ। ਮਸਲੀਨ ਦਾ ਦੁਪੱਟਾ ਟਾਈ ਡਾਈ ਰਹੇਗਾ। ਸੱਤ ਸੌ ਨੜਿੰਨਵੇਂ ਵਿੱਚ ਇਹ ਦੁਪੱਟਾ ਸੂਟ ਤੁਸੀਂ ਬਾਈ ਕਰ ਸਕਦੇ ਹੋ। ਡਿਜ਼ਾਈਨਰ ਸੂਟ ਰੈਡੀ ਹੋਇਆ, ਓਨਲੀ ਤੁਹਾਨੂੰ ਸਟਿਚਿੰਗ ਦੀ ਲੋੜ ਹੈ ਵੀ ਤੁਸੀਂ ਸਿਲਾਈ ਕਰਕੇ ਇਸ ਸੂਟ ਨੂੰ ਵੀਅਰ ਕਰ ਸਕਦੇ ਹੋ। ਬਹੁਤ ਹੀ ਫੈਬਰਿਕ ਅੱਛਾ ਹੁੰਦਾ ਨਾ ਸੂਟਾਂ ਦਾ, ਸੋਹਣਾ ਹੁੰਦਾ।